ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਬੜੈਂਜ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਤੇ। ਬਹੁਤ ਬਹੁਤ ਧੰਨਵਾਦ ਕਰਦੇ ਹੋ ਭਰਾਵੋ, ਜਿਹੜੀ ਆਪਾਂ ਨਵੀਂ ਸਕੀਮ ਲੈ ਕੇ ਆਏ ਆ ਫਿਕਸ ਪ੍ਰਾਈਜ਼ ਵਾਲੀ। ਕਾਫੀ ਭਰਾਵਾਂ ਦੇ ਕਮੈਂਟ ਆਏ, ਸੱਤਰ ਪਰਸੈਂਟ ਭਰਾ ਕਹਿ ਰਹੇ ਆ ਵੀ ਤੁਸੀਂ ਇਹ ਸਕੀਮ ਲਾਂਚ ਕਰੋ, ਤੀਹ ਪਰਸੈਂਟ ਭਰਾ ਕਹਿ ਰਹੇ ਆ ਵੀ ਤੁਹਾਡੇ ਫਰਮ ਦਾ ਨੁਕਸਾਨ ਹੋਊਗਾ, ਵੀ ਇਸ ਕਰਕੇ ਤੁਸੀਂ ਇਹ ਸਕੀਮ ਨਾ ਲੈ ਕੇ ਆਓ। ਸਾਰੇ ਭਰਾਵਾਂ ਦੀ ਮੰਨਣੀ ਪੈਂਦੀ ਹੈ ਕਿ ਤੁਸੀਂ ਮੇਰੇ ਬਹੁਤ ਵੱਡੇ ਛੋਟੇ ਭੈਣ ਭਾਈ ਹੋ ਭਰਾਵੋ, ਬਹੁਤ ਨੇੜੇ ਦਾ ਤੁਹਾਡੇ ਨਾਲ ਰਿਸ਼ਤਾ ਬਣ ਚੁੱਕਿਆ, ਵੀ ਤੁਹਾਡੀਆਂ ਰਾਇਆਂ ਦੇ ਅਨੁਸਾਰ ਹੀ ਚੱਲਾਂਗੇ, ਕਿਵੇਂ ਤੁਸੀਂ ਕਹੋਗੇ। ਅੱਜ ਕਿਉਂ ਸਾਰੇ ਟਰੈਕਟਰ ਨਹੀਂ, ਅਸੀਂ ਵੀ ਹੌਲੀ ਹੌਲੀ ਸਟੈਪ ਬਾਏ ਸਟੈਪ ਕਰਾਂਗੇ, ਸਾਰੇ ਟਰੈਕਟਰਾਂ ਦਾ ਫਿਕਸ ਰੇਟ ਨਹੀਂ ਕਰਦੇਗੇ। ਹੌਲੀ ਹੌਲੀ ਵੀ ਆਉਣ ਵਾਲੇ ਇਸ ਸਾਲ ਦੇ ਐਂਡ ਤੱਕ ਸਾਰੇ ਟਰੈਕਟਰਾਂ ਦਾ ਫਿਕਸ ਕਰ ਦਿਆਂਗੇ। ਹੁਣ ਕੁਝ ਕੁ ਕੁਝ ਕੁ ਕਿਵੇਂ ਸੱਤਰ ਪਰਸੈਂਟ ਭਰਾਵਾਂ ਨੇ ਰਾਏ ਦਿੱਤੀ ਹੈ ਫਿਕਸ ਕਰ ਦਿਓ, ਤੁਸੀਂ ਵੀ ਜਰੂਰ ਕਮੈਂਟ ਕਰਿਓ। ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਕੁਝ ਉਹ ਦੇਖੋ, ਉਹ ਟਰੈਕਟਰ ਖੜਾ ਹੁਣੇ ਆਇਆ ਕੱਟ ਕੇ, ਆਹ ਇਹਦਾ ਫਿਕਸ ਪ੍ਰਾਈਸ ਕਰਾਂਗੇ, ਆਹ ਟਰੈਕਟਰ ਦਾ ਫਿਕਸ ਪ੍ਰਾਈਸ ਕਰਾਂਗੇ, ਬਾਕੀ ਦਾ ਮਾੜਾ ਮੋਟਾ ਮਾਨ ਤਾਨ ਤੁਹਾਡਾ ਕਰਾਂਗੇ। ਜੱਸਾ ਸਿੰਘ ਕੋਟਪੱਤੇ ਨੇ ਕਮੈਂਟ ਕਰਿਆ, ਬਲਵਿੰਦਰ ਸਿੰਘ ਧਾਲੀਵਾਲ ਤੇ ਬਲਜਿੰਦਰ ਸਿੰਘ ਦੰਦੀਵਾਲ, ਸੁਖਪਾਲ ਸਿੰਘ ਤਰਖਾਣ ਵਾਲੇ ਸਾਡੇ ਰਿਸ਼ਤੇਦਾਰ ਨੇ, ਬਾਈ ਸੁਰਜੀਤ ਸਿੰਘ ਠੇਕੇਦਾਰ ਸਾਡੇ ਵੱਡੇ ਭਰਾ ਨੇ, ਸੁਖਪਾਲ ਸਿੰਘ ਮੇਰਾ ਵੱਡਾ ਭਰਾ ਹੈਗਾ ਤਰਖਾਣ ਵਾਲੇ ਤੋਂ, ਬਹੁਤ ਵਧੀਆ ਸਲਾਹ ਦਿੰਦੇ ਆ, ਰਾਇਆਂ ਦਿੰਦੇ ਆ। ਸੁਖਪਾਲ ਸਿੰਘ ਜੀ, ਗੁਰਮੀਤ ਸਿੰਘ, ਰਾਮਣ ਸਿੱਧੂ, ਸਰਪੰਚ ਪਰਮਜੀਤ ਸਿੰਘ ਸਰਾਂ, ਗੁਰਦੀਪ ਸਿੰਘ ਭੁੱਲਰ ਭੁੱਲਰ ਤੇ ਗਗਨ ਸਿੰਘ ਔਲਖ, ਜਗਤਾਰ ਸਿੰਘ ਤਾਰਾ। ਜਗਤਾਰ ਸਿੰਘ ਤਾਰਾ ਜੀ ਕਮੈਂਟ ਕਰ ਰਹੇ ਹੈ, ਕਹਿੰਦਾ ਸਾਡੇ ਬੰਦੇ ਬਾਹਰ ਬੈਠੇ ਤੁਹਾਡੀਆਂ ਸਾਰੀਆਂ ਵੀਡੀਓ ਦੇਖਦੇ ਆ ਪੁੱਤਰਾ, ਬਹੁਤ ਬਹੁਤ ਧੰਨਵਾਦ। ਵਧੀਆ ਅੰਕਲ ਜੀ ਨੇ ਵਧੀਆ ਆਸ਼ੀਰਵਾਦ ਦਿੱਤਾ। ਹਰਭਜਨ ਸਿੰਘ, ਬਲਰਾਜ ਸਿੰਘ, ਮੱਖਣ ਸਿੰਘ ਔਲਖ ਮਹਿਤਾ ਚੌਂਕ ਤੋਂ ਅੰਮ੍ਰਿਤਸਰ ਤੋਂ ਜੁੜੇ ਹੋਏ ਬਾਈ, ਉਹਨਾਂ ਦਾ ਵੀ ਧੰਨਵਾਦ। ਆਹ ਬਾਈ ਪੁੱਛ ਰਿਹਾ, ਅਰਸ਼ਦੀਪ ਜੀ ਕਮੈਂਟ ਕਰ ਰਿਹਾ, ਇਧਰ ਨਹੀਂ ਦੀਪੀ, ਅਰਸ਼ਦੀਪ ਜੀ ਕਮੈਂਟ ਕਰ ਰਿਹਾ, ਸਹੀ ਆ ਵੀਰ, ਸਹੀ ਸਹੀ ਆ ਵੀਰ, ਕਰੋ ਫਿਕਸ ਪ੍ਰਾਈਜ਼, ਸਹੀ ਕੰਮ ਆ ਬਾਈ, ਅਣਜਾਣ ਬੰਦੇ ਵਾਸਤੇ ਵੀ ਠੀਕ ਆ, ਗੁੱਡ ਲਿਖ ਰੱਖਿਆ ਬਾਈ। ਇੰਦਰਜੀਤ ਸਿੰਘ, ਭਿੰਦਰ ਸਿੰਘ, ਭਿੰਦਰ ਸਿੰਘ ਜੀ, ਭਿੰਦਰ ਸਿੰਘ ਮਾਨ ਸੰਦੋਹੇ ਤੋਂ ਕਮੈਂਟ ਕਰ ਰਿਹਾ, ਫਿਕਸ ਰੇਟ ਬਹੁਤ ਠੀਕ ਹੈ, ਕਿਸਾਨਾਂ ਨੂੰ ਟਰੈਕਟਰ ਲੈਣਾ ਸੌਖਾ ਹੋ ਜਾਂਦਾ ਜੀ। ਠੀਕ ਆ ਬਾਈ, ਫਿਕਸ ਪ੍ਰਾਈਜ਼ ਰੇਟ ਸਹੀ ਆ, ਫਿਕਸ ਰੇਟ ਇੰਦਰਜੀਤ ਸਿੰਘ ਜੀ ਲਿਖ ਰਿਹਾ, ਬਿਲਕੁਲ ਠੀਕ ਆ ਬਾਈ ਜੀ, ਭਕਾਈ ਨਾਲੋਂ ਵਧੀਆ ਬਾਈ ਲਿਖ ਰਿਹਾ। ਕੁਲਵਿੰਦਰ ਸਿੰਘ ਜੀ ਲਿਖ ਰਿਹਾ, ਕਹਿੰਦਾ ਭਕਾਈ ਨਾਲੋਂ ਵਧੀਆ ਵੀਰ। ਤੇ ਵੀਰ ਵੀਰ ਜੀ ਕਿਸਾਨਾਂ ਨੂੰ ਸਿੱਧਾ ਟਰੈਕਟਰ ਦਿਓ, ਵਪਾਰੀਆਂ ਨੂੰ ਵਿੱਚੋਂ ਕੱਢੋ। ਵਪਾਰ ਬਾਈ ਕਹਿੰਦਾ ਤੇਰੇ ਵਪਾਰ ਨੂੰ ਠੇਸ ਪਹੁੰਚੂਗੀ ਕਿ ਉਹ ਲੋਕ ਕਹਿੰਦਾ ਹੰਕਾਰਿਆ, ਕਹਿੰਦਾ ਵੱਡਾ ਤੈਨੂੰ ਐ ਸਮਝ ਲੱਗ ਜਾਣਗੇ ਜੇ ਤੂੰ ਰੇਟ ਫਿਕਸ ਕਰ ਲਿਆ ਵੀ ਆਕੜ ਵੱਧ ਗਈ, ਹੋਰ ਵੱਧ ਗਈ। ਬਾਈ ਦੀ ਵੀ ਗੱਲ ਸਹੀ ਆ, ਕਹਿੰਦਾ ਫਿਕਸ ਨਾ ਕਰ ਰੇਟ ਬਾਈ ਲਿਖ ਰੱਖਿਆ। ਅਰਸ਼ਦੀਪ ਜੀ ਲਿਖ ਰਹੇ ਆ, ਬਲਕਰਨ ਸਿੰਘ ਜੀ ਸਹੀ ਹੈ ਬਿਲਕੁਲ, ਧੰਨਵਾਦ। ਕਿਉਂ ਤੁਹਾਡੇ ਹਿਸਾਬ ਨਾਲ ਹੀ ਚੱਲਾਂ ਕਿਵੇਂ ਤੁਸੀਂ ਰਾਇਆਂ ਦਿੱਤੀਆਂ। ਹੁਣ ਆਪਣੇ ਕੋਲ ਛੱਤੀ ਤੀਹ ਕਾਫੀ ਆ ਗਏ, ਚੌਦਾਂ ਮਾਡਲ, ਪੰਦਰਾਂ ਮਾਡਲ, ਸੋਲਾਂ ਮਾਡਲ, ਚੌਦਾਂ, ਪੰਦਰਾਂ, ਸੋਲਾਂ, ਤੇ ਦੋ ਹਜ਼ਾਰ ਇੱਕੀ ਮਾਡਲ ਸਪੈਸ਼ਲ ਐਡੀਸ਼ਨ, ਗਿਆਰਾਂ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਆ। ਤੇ ਇੱਧਰ ਸੁਪਰ ਵੀ ਆ ਗਏ, ਪਲੱਸ ਵਾਲੇ ਵੀ ਆ ਗਏ। ਕੋਈ ਵੀ ਟਰੈਕਟਰ ਲੈਣਾਗਾ ਤਾਂ ਡੇਢ ਦੋ ਲੱਖ ਰੁਪਇਆ ਲੈ ਕੇ ਆ ਜਾਓ ਤੇ ਸਾਰੇ ਟਰੈਕਟਰ ਮਿਲ ਜਾਣਗੇ ਸਪੈਸ਼ਲ ਐਡੀਸ਼ਨ। ਇਹਨਾਂ ਦੇ ਰੇਟ ਵਗੈਰਾ ਭਰਾਵੋ ਇੱਥੇ ਆ ਕੇ ਦੱਸਾਂਗੇ, ਉਹ ਵੀਡੀਓ ਲੰਮੀ ਹੋ ਜਾਂਦੀ ਆ। ਅੱਗੇ ਆ ਗਏ ਬਵੰਜਾ ਦਸ, ਦੋ ਬਵੰਜਾ ਦਸ ਆ ਗਏ, ਦੋ ਬਵੰਜਾ ਦਸ। ਇਹ ਹੈਗਾ ਇੱਕੀ ਮਾਡਲ ਤੇ ਬਾਈ ਮਾਡਲ, ਇੱਕੀ ਮਾਡਲ ਬਾਈ ਮਾਡਲ ਆ ਗਏ। ਸਵਰਾਜ ਆ ਗਏ ਕਾਫੀ ਗਿਣਤੀ 'ਚ, ਸਵਰਾਜ ਅੱਠ ਸੌ ਪਚਵੰਜਾ ਆ ਗਏ, ਮੈਸੀ ਆ ਗਏ ਪਚਾਨਵੇਂ ਸੌ, ਮੈਸੀ ਆ ਗਿਆ। ਅੱਗੇ ਸੋਨਾਲੀਕਾ ਆ ਗਿਆ, ਸੋਨਾਲੀਕਾ ਆ ਗਿਆ, ਅੱਗੇ ਚੁਰੰਜਾ ਪੰਜ ਆ ਗਿਆ। ਤੇ ਇੱਧਰ ਤਿੰਨ ਸਪੀਡ, ਦੋ ਸਪੀਡ, ਉਧਰ ਦਿਖਾ ਦੇ ਅਰਜਨ ਨੋਵੋ ਆ ਗਿਆ, ਨੌ ਸੌ ਉਣਹੱਤਰ ਆ ਗਿਆ, ਨੌ ਸੌ ਉਣਹੱਤਰ ਆ ਗਿਆ, ਨੌ ਸੌ ਉਣਹੱਤਰ ਛੇ ਸੌ ਪੰਜ ਅਠਾਰਾਂ ਮਾਡਲ ਆ ਗਿਆ। ਇੱਧਰ ਦੋ ਹਜ਼ਾਰ ਤੇਈ ਮਾਡਲ ਸੈਂਟਰ ਗੇਅਰ ਵਾਲਾ ਆ ਗਿਆ, ਇੱਧਰ ਦੋ ਹਜ਼ਾਰ ਬਾਈ ਮਾਡਲ ਸਾਈਡ ਗੇਅਰ ਵਾਲਾ ਆ ਗਿਆ, ਇੱਧਰ ਦੋ ਹਜ਼ਾਰ ਪੰਦਰਾਂ ਮਾਡਲ ਆ ਗਿਆ। ਦੋ ਹਜ਼ਾਰ ਪੰਦਰਾਂ ਮਾਡਲ ਸਾਡੇ ਕੋਲ ਦੋ ਪੀਸ ਆ। ਤੇ ਆਹ ਕਿਹੜਾ ਮਾਡਲ ਦੀਪੀ?
ਤੇਰਾਂ ਜੀ। ਤੇਰਾਂ ਤੇਰਾਂ ਮਾਡਲ।
ਇਹ ਤੇਰਾਂ, ਤੇਰਾਂ, ਇਹ ਤੇਰਾਂ, ਉਹ ਸੋਲਾਂ।
ਹਾਂ,
ਸੀਰੇ ਨੂੰ ਵੀ ਪਤਾ ਹੁੰਦਾ ਜੇ ਸੀਰੇ ਸਾਰਿਆਂ ਦਾ ਪਤਾ ਹੁੰਦਾ ਤੈਨੂੰ ਰੇਟਾਂ ਦਾ। ਇਹਨੂੰ ਸੀਰੇ ਨਾਲ ਵੀ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ ਜੇ ਕਈ ਵਾਰ ਤੁਹਾਡੇ ਕੋਲੇ ਨਾ ਆਇਆ। ਹੁਣ ਤੁਹਾਨੂੰ ਦਿਖਾ ਰਹੇ ਹਾਂ ਫਿਕਸ ਪ੍ਰਾਈਸ। ਫਿਕਸ ਪ੍ਰਾਈਸ ਲਈ ਸੰਪਰਕ ਕਰੋ ਆ ਦਿੱਤੇ ਹੋਏ ਨੰਬਰਾਂ ਤੇ ਅਠਾਸੀ ਸੱਤ ਸੌ ਵੀਹ ਸੈਂਤੀ ਅੱਠ ਸੌ ਛਿਆਲੀ। ਫਿਕਸ ਪ੍ਰਾਈਸ ਦੇ ਵਾਸਤੇ ਸੰਪਰਕ ਕਰ ਲਓ ਭਰਾਵੋ। ਕਿਹੜਾ ਫਿਕਸ ਪ੍ਰਾਈਸ ਵਾਲਾ ਟਰੈਕਟਰ ਆਇਆ ਆਪਣੇ ਕੋਲੇ, ਉਹ ਤੁਹਾਨੂੰ ਦਿਖਾ ਰਹੇ ਹਾਂ। ਜਮਾ ਫਿਕਸ ਰੇਟ, ਜਮਾ ਫਿਕਸ ਰੇਟ ਆ ਭਰਾਵੋ। ਇੰਜਨ ਗੇਅਰ ਦਾ ਕਿੰਨਾ ਦੀ?
ਇੱਕ ਨੰਬਰ ਆ ਜਾਣਾ।
ਇੱਕ ਨੰਬਰ ਆ।
ਹਾਂ, ਮੈਂ ਹੀ ਲਿਆਇਆ ਚਲਾ ਕੇ।
ਅੱਛਾ, ਫਿਕਸ ਪ੍ਰਾਈਸ ਭਰਾਵੋ ਇਹਦਾ ਰੇਟ ਹੈਗਾ ਇਹਦਾ।
ਹਾਂ।
ਤੁਸੀਂ ਜਰੂਰ ਕਮੈਂਟ ਕਰਕੇ ਦੱਸੋ ਵੀ ਇਹ ਵਾਜਬ ਰੇਟ ਆ ਜਾਂ ਮਹਿੰਗਾ ਜਾਂ ਸਸਤਾ ਗਾ, ਕਿਉਂ ਅਸੀਂ ਵਿੱਚ ਕੱਟਿਆ, ਹੁਣੇ ਟਰੈਕਟਰ ਕੱਟ ਕੇ ਆਇਆ ਹੈਗਾ। ਕੋਟ ਸ਼ਮੀਰ ਪਿੰਡ ਆ ਸਾਡਾ। ਇੰਜਨ ਗੇਅਰ ਦਾ ਪਤਾ ਕਰ ਲਿਓ ਬੰਦਿਆਂ ਨੂੰ ਵੀ ਇੰਜਨ ਗੇਅਰ ਦਾ ਕਿਵੇਂ ਆ। ਹੁਣੇ ਕੱਟਿਆ, ਅੱਜ ਹੀ ਕੱਟਿਆ ਟਰੈਕਟਰ। ਕਿੰਨਾ ਚਿਰ ਹੋ ਗਿਆ ਦੀ ਪੀ ਇਹਨੂੰ ਇਹ?
ਹੈਂ, ਬਸ ਹੁਣ ਹੀ ਆਇਆ ਹੈਗਾ, ਪੰਦਰਾਂ ਕੁ ਮਿੰਟ ਹੀ ਹੋਏ।
ਪੰਦਰਾਂ ਮਿੰਟ, ਪੰਦਰਾਂ ਮਿੰਟ ਪਹਿਲੀ ਟਰੈਕਟਰ ਆਇਆ। ਦੇਖ ਲੈ ਚਾਰ ਸਪੇਰੇ। ਕਾਫੀ ਕੋਈ ਭਰਾ ਆਖਣਗੇ ਵੀ ਸਾਨੂੰ ਵੀਡੀਓ ਭੇਜ ਦਿਓ ਜਾਂ ਇਹਦਾ ਕੋਈ ਫੋਟੋ ਭੇਜ ਦਿਓ। ਨਾ ਵੀਰੋ ਇਹਦੀ ਫੋਟੋ ਆ, ਨਾ ਇਹਦੀ ਵੀਡੀਓ ਆ, ਕਿਉਂ ਛੋਟਾ ਟਰੈਕਟਰ ਆ। ਦੇਖ ਲਓ, ਟਾਇਰ ਟੂਰ ਦਿਖਾ ਦਿਓ। ਟਾਇਰ ਤਾਂ ਡੰਗ ਜਿਹਾ ਲਾਉਂਦੇ ਆ ਭਰਾਵੋ, ਕਈ ਵਾਰ ਅਗਲੇ ਸਾਲ ਛੇ ਮਹੀਨੇ ਕੱਢਣੇ ਹੋਣਗੇ ਤਾਂ ਕੱਢ ਵੀ ਸਕਦਾ। ਵੀਹ ਪੱਚੀ ਕੁ ਪੈਸੇ ਟਾਇਰ ਆ। ਆ ਦੇਖੋ ਇਧਰ ਲੀਕ ਸ਼ੀਕ ਜਮਾ ਨਹੀਂ ਹੈ ਨਾ, ਜਮਾ ਸੁੱਕਾ ਟਰੈਕਟਰ ਆ ਭਰਾਵੋ, ਲੀਕ ਨਹੀਂ ਸ਼ੀਕ ਨਹੀਂ।
ਨਾ ਨਾ, ਸੁੱਕਾ ਪਿਆ ਜਮਾ।
ਬੜਾ ਦੂਰੋਂ ਮਾਰਦੇ ਕੈਮਰਾ। ਆ ਦੇਖੋ ਰਿੰਬਾ ਰੁੰਬਾਂ ਦਾ, ਰਿੰਬਾ ਰੁੰਬਾਂ ਦਾ ਜਮਾ ਸਾਫ ਆ ਟਰੈਕਟਰ। ਆਹ ਪੀਸ ਮਾੜੇ ਮਾੜੇ ਗਲੇ ਹੋਏ ਸੀ, ਬਾਈਆਂ ਨੇ ਪੀਸ ਲਵਾਤੇ। ਕਿੰਨੇ ਸਾਫ ਪੀਸ ਲੱਗੇ ਹੋਏ ਆ ਹਨਾ, ਕੋਈ ਸੁਰਖੀ ਨਹੀਂ, ਪਾਊਡਰ ਨਹੀਂ, ਕੁਛ ਨਹੀਂ ਲੱਗਿਆ।
ਹੂੰ।
ਕਹਿੰਦਾ ਮਤਲਬ ਇਹ ਸਿੱਧਾ ਹੀ ਟਰੈਕਟਰ ਆ ਕੇ ਖੜਾ, ਛੇ ਝਰੀ ਹੋਇਆਗਾ, ਛੇ ਝਰੀ ਹੋਇਆ ਟਰੈਕਟਰ। ਕਾਫੀ ਕਿਸਾਨ ਭਰਾ ਮੰਗਦੇ ਰਹਿੰਦੇ, ਛੇ ਝਰੀ ਹੋਇਆ, ਵਧੀਆ ਸਾਫ ਆ ਯਾਰ। ਕਿਵੇਂ ਰੇਟ ਦੇ ਹਿਸਾਬ ਨਾਲ
ਉਹ ਉੱਚੇ ਮਾਡਲ ਦੇ ਲੱਗੀਆਂ ਹੋਈਆਂ ਸਪੋਰਟ।
ਆਹ ਸਪੋਰਟਾਂ ਸਪੋਰਟ ਉੱਚੇ ਮਾਡਲ ਦੀਆਂ ਲੱਗੀਆਂ ਹੋਈਆਂ, ਮਾਡਲ ਦੇ ਹਿਸਾਬ ਨਾਲ ਵਧੀਆ ਸਾਫ ਸੁਥਰਾ ਟਰੈਕਟਰ ਆ ਵੀਰੋ।
ਹਾਂ ਹਾਂ
ਤੇ ਦੋ ਹਜ਼ਾਰ ਦੋ ਮਾਡਲ ਆ, ਦੋ ਹਜ਼ਾਰ ਦੋ ਮਾਡਲ ਹੀ ਹੈ ਨਾ, ਪੰਜਾਬ ਨੰਬਰ ਆ।
ਹਾਂ ਹਾਂ।
ਇਹਦਾ ਰੇਟ ਫਿਕਸ ਪ੍ਰਾਈਸ ਭਰਾਵੋ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਫਿਕਸ ਪ੍ਰਾਈਸ ਆ ਇਹਦਾ ਫਿਕਸ। ਇਹਦੇ ਵਿੱਚ ਤੁਹਾਨੂੰ ਹੋਰ ਕੀ ਕਰਕੇ ਦੇਣਾ? ਫਿਕਸ ਪ੍ਰਾਈਸ 'ਚ ਦੋ ਹਜ਼ਾਰ ਦਾ ਤੇਲ ਪਾ ਕੇ ਦੇਵਾਂਗੇ, ਕਿਉਂ ਤੁਹਾਡੇ ਪਿੰਡ ਤੱਕ ਜਾਊਗਾ ਟਰੈਕਟਰ ਇਹ, ਦੋ ਹਜ਼ਾਰ ਦਾ ਤੇਲ ਪਾ ਕੇ ਦੇਵਾਂਗੇ ਤੇ ਰੇਟ ਫਿਕਸ ਹੈ ਇੱਕ ਲੱਖ ਪਚਾਸੀ ਹਜ਼ਾਰ। ਕਿਉਂ ਭਰਾਵੋ, ਐਵੇਂ ਇਹਦਾ ਦੋ ਵੀਹ ਮੰਗ ਲਈਏ, ਪੱਚੀ ਮੰਗ ਲਈਏ, ਰੇਟ ਦਾ ਪਤਾ ਕਰ ਲਿਓ ਤੁਸੀਂ, ਦੱਸ ਦਿਓ ਵਾਜਬ ਰੇਟ ਹੈਗਾ ਕਿ ਨਹੀਂ ਹੈਗਾਗਾ। ਤੁਸੀਂ ਵੀ ਜ਼ਰੂਰ, ਤੁਸੀਂ ਮੇਰੇ ਵੱਡੇ ਛੋਟੇ ਭੈਣ ਭਰਾਂਗੇ, ਤੁਸੀਂ ਮੇਰੇ ਆਪਣੇ ਹੋ ਭਰਾਵੋ, ਤੁਸੀਂ ਦੱਸ ਸਕਦੇ ਹੋ, ਤੁਹਾਡੇ ਨਾਲ ਕੋਈ ਗਿਲਾ ਨਹੀਂ, ਸ਼ਿਕਵਾ ਨਹੀਂ। ਤੁਸੀਂ ਦੱਸ ਸਕਦੇ ਹੋ ਵੀ ਰੇਟ ਇਹਦਾ ਜਾਇਜ਼ ਆ, ਇੱਕ ਲੱਖ ਪਚਾਸੀ ਹਜ਼ਾਰ ਰੇਟ ਆ, ਵਧੀਆ ਸਾਫ ਟਰੈਕਟਰ ਆ, ਦੋ ਹਜ਼ਾਰ ਦੋ ਮਾਡਲ ਆ, ਦੋ ਹਜ਼ਾਰ ਦਾ ਤੇਲ ਪਾ ਦਿਆਂਗੇ ਵਿੱਚੋਂ ਤੁਹਾਨੂੰ। ਐ ਮੰਨ ਲਓ ਵੀ ਤਿਰਾਸੀ ਦੀ ਰਹਿ ਜੂ ਇਹ, ਵੀ ਰੇਟ ਘੱਟ ਨਹੀਂ ਹੋਣਾ ਭਰਾਵੋ। ਜੇ ਤੁਸੀਂ ਬੁੱਕ ਕਰਾਉਣਾਗਾ, ਹੁਣੀ ਬੁਕਿੰਗ ਕਰਾ ਦਿਓ ਮੇਰੇ ਨਾਲ ਆ ਦਿੱਤੇ ਹੋਏ ਨੰਬਰਾਂ ਤੇ, ਬਾਨਵੇਂ ਜ਼ੀਰੋ ਛੱਬੀ ਚਾਰ ਜ਼ੀਰੋ ਚਾਰ, ਇਹ ਮੇਰਾ ਨੰਬਰ ਆ। ਜੇ ਤੁਸੀਂ ਬੁੱਕ ਕਰਾਉਣਾ ਟਰੈਕਟਰ ਤਾਂ ਹੁਣੀ ਬੁੱਕ ਕਰਵਾ ਸਕਦੇ ਹੋ। ਮੁੜ ਕੇ ਭਰਾਵਾਂ ਦੇ ਫੋਨ ਆਉਂਦੇ ਰਹਿੰਦੇ, ਬਾਈ ਸਾਨੂੰ ਦੇ ਦਿੰਦੇ, ਸਾਨੂੰ ਦੇ ਦਿੰਦੇ, ਸਾਨੂੰ ਦੇ ਦਿੰਦੇ। ਜੇ ਬੁੱਕ ਕਰਵਾਉਣਾ, ਬੁੱਕ ਹੁਣੀ ਕਰਵਾਓ। ਬੁਕਿੰਗ ਸਟਾਰਟ ਆ, ਬੁਕਿੰਗ ਸ਼ੁਰੂ ਆ। ਅੱਜ ਇਹ ਟਰੈਕਟਰ ਦੀ ਬੁਕਿੰਗ ਕਰਵਾ ਦਿਓ। ਫਿਰ ਅਗਲਾ ਕਹਿੰਦਾ ਵਪਾਰੀ ਦੇ ਹੱਥ ਜਾ ਕੇ, ਕਿਉਂ ਵਪਾਰੀਆਂ ਨੂੰ ਦੇਣਾ ਪੈਂਦਾ। ਕਿਹੜੇ ਛੋਟੇ ਮੋਟੇ ਟਰੈਕਟਰਾਂ ਦਾ ਵਪਾਰ ਕਰਦੇ ਆ ਮੁੰਡੇ, ਉਹਨਾਂ ਟਰੈਕਟਰਾਂ ਨੂੰ ਉਹਨਾਂ ਦੇ ਕੋਲੇ ਜਾ ਵੜਦਾ, ਫਿਰ ਅਗਲੇ ਨੇ ਦੋ ਰੁਪਏ ਪ੍ਰੋਫਿਟ ਵੀ ਲੈਣਾ ਹੁੰਦਾ, ਕਿਉਂ ਅਗਲਾ ਭਕਾਈ ਵੀ ਕਰਦਾਗਾ। ਇਸ ਕਰਕੇ ਹੁਣੀ ਟਰੈਕਟਰ ਕੱਟਿਆ, ਹੁਣੀ ਤੁਸੀਂ ਟਰੈਕਟਰ ਲਿਜਾ ਸਕਦੇ ਹੋ। ਇੱਕ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਆ, ਦੋ ਹਜ਼ਾਰ ਦਾ ਤੇਲ ਪਵਾ ਕੇ ਦੇਵਾਂ, ਦੋ ਹਜ਼ਾਰ ਦੋ ਮਾਡਲ ਆ, ਇੰਜਨ ਗੇਅਰ ਦਾ ਜਮਾਂ ਸਹੀ ਹੈ ਟਰੈਕਟਰ, ਇੰਜਨ ਗੇਅਰ ਦਾ ਜਮਾਂ ਸਹੀ ਆ। ਤੁਸੀਂ ਜਰੂਰ ਕਮੈਂਟ ਕਰਿਓ ਵੀ ਇਹੋ ਜਿਹੇ ਟਰੈਕਟਰਾਂ ਦੇ ਵੀਡੀਓ ਦੇਖ ਲਓ, ਲੋਕ ਆ ਦੋ ਪੈਂਹਠ ਪੈਂਹਠ ਮੰਗੀ ਜਾਂਦੇ ਆ ਭਰਾਵੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਜਰੂਰ ਰਾਏ ਦਿਓ ਵੀ ਫਿਕਸ ਪ੍ਰਾਈਜ਼ ਵਾਲਾ ਕਾਮਯਾਬ ਹੈਗਾ ਸੌਦਾ ਕਿ ਨਹੀਂ। ਧੰਨਵਾਦ।